ਸਾਨੂੰ ਧੀਆਂ ਹੀ ਸਾਡੀਆਂ ਪੁੱਤਾਂ ਵਰਗੀਆਂ ਵੀਰ ਜੀ ਹੈਗਾ, ਤੇ ਆਪਾਂ ਮਹਾਮਾਈ ਦੇ ਬਹੁਤ ਜ਼ਿਆਦਾ ਵਿਸ਼ਵਾਸ ਤੇ ਆਪਾਂ ਇਹ ਧੀਆਂ ਦੇ ਆਪਣੀਆਂ ਦੇ ਬਹੁਤ ਵਿਸ਼ਵਾਸ ਤੇ ਗਰਵ ਕਰਦੀ ਹੈ ਮੈਨੂੰ, ਤੇ ਮੇਰੇ ਪੁੱਤਰਾਂ ਨੇ ਵੱਧ ਕੇ ਮੇਰੇ ਨਾਲ ਸਾਥ ਦਿੱਤਾ। ਸਾਰੀ ਦਿਹਾੜੀ ਗਰਮੀ 'ਚ ਅੱਗ ਲਾਗੇ ਮਰਦੇ ਆ ਕਿ ਮਹਾਮਾਈ ਸਾਡੀ ਵੀ ਕਦੇ ਸੁਣੇਗੀ, ਸਾਨੂੰ ਵੀ ਦੁਕਾਨ ਮਿਲੇਗੀ, ਆਪਣਾ ਘਰ ਬਾਰ ਹੋਏਗਾ, ਦੁਕਾਨ ਹੋਏਗੀ ਕਿ ਆਪਾਂ ਦੁਕਾਨ 'ਚ ਪੱਖੇ ਥੱਲੇ ਬਹਿ ਕੇ ਕੰਮ ਕਰਾਂਗੇ। ਪਹਿਲੇ ਵੀ ਨਹੀਂ ਕਿਸੇ ਨੇ ਪੁੱਛਿਆ, ਜਦੋਂ ਹਸਬੈਂਡ ਜਿੰਦਾ ਸੀ ਤਾਂ ਵੀ ਨਹੀਂ ਪੁੱਛਿਆ, ਨਾ ਜੇਠ ਜਠਾਣੀਆਂ ਪੁੱਛਿਆ, ਨਾ ਕਿਸੇ ਨੇ ਪੁੱਛਿਆ ਵੀ ਜਿਸ ਹੈਗਾ। ਤੇ ਜਦੋਂ ਉਹਨਾਂ ਦੀ ਡੈਥ ਹੋ ਗਈ ਹੈ, ਬਸ ਉਸ ਤੋਂ ਬਾਅਦ ਸਾਨੂੰ ਪਰੇਸ਼ਾਨ ਕਰਦੇ ਪਏ ਸੀ, ਤੰਗ ਕਰਦੇ ਸੀ, ਘਰੋਂ ਨਿਕਲੋ, ਘਰੋਂ ਨਿਕਲੋ ਹੈਗਾ।
ਸੁਪਨਾ ਮੈਂ ਲਿਆ ਸੀ, ਮੈਂ ਪੁਲਿਸ 'ਚ ਭਰਤੀ ਹੋਵਾਂਗੀ, ਮੇਰੇ ਮੰਮਾ ਨਾਲ ਮੈਂ ਆਪਣੇ ਪਾਪਾ ਨਾਲ help ਕਰਵਾਵਾਂਗੀ, ਅਸੀਂ ਬਾਹਰ ਜਾਵਾਂਗੇ, ਇਹ ਸੋਚਿਆ ਸੀ।
ਹੂੰ
ਤੇ ਬਸ ਉਹ 'ਤੇ ਆਸ ਰੱਖੀ ਦੀ ਹੈ, ਵਿਸ਼ਵਾਸ ਕਰਦੇ ਪਏ ਆ ਕਿ ਚਲੋ ਅੱਜ ਨਹੀਂ ਤੇ ਕੱਲ੍ਹ ਕਦੀ ਦੁਕਾਨਦਾਰੀ ਹੋਏਗੀ ਤਾਂ ਆਪਣੀ ਰੋਟੀ ਪਾਣੀ ਪੱਖੇ ਥੱਲੇ ਬਹਿ ਕੇ ਕਸਟਮਰਾਂ ਨੂੰ ਖਵਾਵਾਂਗੇ ਤੇ ਆਪ ਵੀ ਖਾਵਾਂਗੇ।
Punjabi lok channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੱਕ ਵਾਰ ਫਿਰ ਤੋਂ harji tgrewal ਸਵਾਗਤ ਕਰਦਾ ਹਾਂ। ਅਸੀਂ ਅਕਸਰ ਦੇਖਦੇ ਹਾਂ ਸਾਡੇ ਸਮਾਜ ਵਿੱਚ ਲੋਕ ਜਿਹੜੇ ਕਿ ਧੀਆਂ ਨੂੰ ਬੋਝ ਸਮਝਦੇ ਨੇ, ਪਰ ਅੱਜ ਤੁਹਾਨੂੰ ਅਜਿਹੀ ਖਬਰ ਦਿਖਾਉਣ ਜਾ ਰਹੇ ਹਾਂ amritsar ਦੀ, ਜਿੱਥੇ ਕਿ ਚਾਰ ਧੀਆਂ ਜਿਹੜੀਆਂ ਉਹ ਸਰਵਣ ਪੁੱਤ ਬਣ ਕੇ ਜਿਹੜਾ ਵਾ ਉਹ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰ ਰਹੀ ਹੈ, ਮੋਢੇ ਨਾਲ ਮੋਢਾ ਲਾ ਕੇ ਜਿਹੜਾ ਕੰਮ ਕਰ ਰਹੀ ਹੈ। ਉਹ ਸਾਡੀ ਭੈਣ ਸਾਡੇ ਨਾਲ ਗੱਲਬਾਤ ਕਰਾਂਗੇ। ਅ, ਹਾਂਜੀ ਭੈਣ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਵੀਨਾ ਰਾਣੀ ਮੇਰਾ ਨਾਮ ਹੈ।
ਤੇ ਭੈਣ ਜੀ ਇਹ ਦੱਸੋ ਕਿੰਨਾ ਚਿਰ ਹੋ ਗਿਆ ਤੁਹਾਨੂੰ ਜਿਹੜਾ ਉਹ ਕੰਮ ਕਰਦਿਆਂ ਨੂੰ, ਰੇਹੜੀ ਤੋਂ ਕੀ ਚਲਾਉਂਦੇ ਨੂੰ?
ਆਪਾਂ ਨੂੰ ਘੱਟੋ ਘੱਟ ਅੱਠ ਸਾਲ ਹੋ ਹੀ ਗਿਆ ਪਰੌਂਠੇ ਪਰਾਂਠੇ ਬਣਾਉਂਦਿਆਂ।
ਹੂੰ
ਮਤਲਬ ਉਸ ਤੋਂ ਪਹਿਲਾਂ ਸੱਸ ਸਹੁਰੇ ਸੀ ਹੈਗੇ ਮੇਰੇ, ਤੇ ਕੋਲੋਂ ਤੇ ਲਾ ਲਓ ਤੇ ਸੱਤਰ ਅੱਸੀ ਸਾਲ ਲਾ ਲਓ, ਤੇ ਸਾਨੂੰ ਸੱਤ ਸਾਲ ਹੋ ਗਏ, ਸੱਤ ਅੱਠ ਸਾਲ ਹੈਗਾ ਕੰਮ ਕਰਦੇ ਪਏ ਇਸ ਰੇਹੜੀ 'ਤੇ।
ਹੂੰ ਹੂੰ ਅੱਛਾ।
ਤੇ ਇੱਥੇ ਪਰੌਂਠੇ ਆਲੂ ਵਾਲੇ ਬਣਾਈ ਦੇ, ਸਿੰਪਲ ਰੋਟੀ ਬਣਾਈ ਦੇ, ਚਾਵਲ ਬਣਾਈ ਦੇ, ਚਾਹ ਦੁੱਧ ਪੱਤੀ ਬਣਾਈ ਦੀ ਹੈ, ਨਾਲ ਇੱਕ ਸਬਜ਼ੀ ਇੱਕ ਦਾਲ ਕਰ ਲਈਦਾ।
ਹੂੰ ਹੂੰ
ਤੇ ਸਰਦੀਆਂ ਨੂੰ ਆਪਾਂ ਗੋਭੀ ਵਾਲਾ, ਮੂਲੀ ਵਾਲਾ ਵੀ ਬਣਾਉਂਦੇ ਹਾਂ ਨਾਲ ਹੈਗਾ।
ਹੂੰ
ਹਾਂਜੀ।
ਪਰ ਭੈਣ ਜੀ ਇਹ ਦੱਸੋ ਵੀ ਅ, ਤੁਹਾਡੇ ਬੱਚੇ ਕਿੰਨੇ ਨੇ, ਪਰਿਵਾਰ ਵਿੱਚ ਤੁਹਾਡੇ ਕੌਣ ਕੌਣ ਆ?
ਪਰਿਵਾਰ ਵਿੱਚ ਮੇਰੇ ਚਾਰ ਬੇਟੀਆਂ ਤੇ ਆਪਾਂ ਹੀ ਆ ਜੀ।
ਹੂੰ ਅ, ਭੈਣ ਜੀ ਇਹ ਦੱਸੋ ਵੀ ਅ, ਲਗਾਉਂਦੇ ਜੇ ਇੱਕ ਸਵੇਰ ਤੋਂ ਲੈ ਕੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਲਗਾਉਂਦੇ ਨੂੰ?
ਵੀਰ ਜੀ ਸਵੇਰੇ ਸਾਢੇ ਸੱਤ ਵਜੇ ਆ ਜੀਦਾ, ਸਾਢੇ ਦਸ ਪੌਣੇ ਗਿਆਰਾਂ ਵਜੇ ਤੋਂ ਬਾਅਦ prantha ਜੋ ਵੀ ਸਾਰਾ ਸਮਾਨ ਦੇ ਦਈਦਾ ਹੈਗਾ ਜੀ।
ਹੂੰ ਹੂੰ
ਹੈਗਾ ਰਾਤੀ ਕਸਟਮਰ ਹੋਵੇ ਤੇ ਗਿਆਰਾਂ ਬਾਰਾਂ ਵੀ ਵੱਜ ਜਾਂਦੇ, ਨਹੀਂ ਤੇ ਰਾਤੀ ਸਾਢੇ ਦਸ ਗਿਆਰਾਂ ਵਜੇ ਤੱਕ ਆਪਾਂ ਸਮੇਟ ਦਈਦਾ ਜੀ। ਵਾਧੇ।
ਪਰ ਭੈਣ ਜੀ ਕੀ ਕਹਿਣਾ ਚਾਹੋਗੇ, ਅਸੀਂ ਦੇਖਦੇ ਹਾਂ ਅਕਸਰ ਸਾਡੇ ਸਮਾਜ ਵਿੱਚ ਲੋਕ ਧੀਆਂ ਨੂੰ ਜਿਹੜਾ ਬੋਝ ਸਮਝਦੇ ਨੇ ਜਾਂ ਧੀਆਂ ਨੂੰ ਕੁੱਖਾਂ 'ਚੋਂ ਜਨਮ ਹੋਣ ਤੋਂ ਪਹਿਲਾਂ ਹੀ ਮਾਰ ਦਿੰਦੇ ਨੇ। ਲੋਕ ਮੁੰਡੇ ਦੀ ਚਾਹਤ ਵੀ ਸਾਡੇ ਘਰੇ ਮੁੰਡਾ ਹੀ ਹੋਣਾ ਚਾਹੀਦਾ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਵੀਰ ਜੀ ਆਪਾਂ ਤੇ ਮਹਾਮਾਈ ਤੇ ਵਿਸ਼ਵਾਸ ਕਰਦੇ, ਕਦੀ ਪੁੱਤ ਧੀ ਦੀ ਆਸ ਨਹੀਂ ਰੱਖੀ ਹੈਗੀ। ਸਾਨੂੰ ਧੀਆਂ ਹੀ ਸਾਡੀਆਂ ਪੁੱਤਾਂ ਵਰਗੀਆਂ ਵੀਰ ਜੀ ਹੈਗਾ।
ਹੂੰ
ਤੇ ਆਪਾਂ ਮਹਾਮਾਈ ਦੇ ਬਹੁਤ ਜ਼ਿਆਦਾ ਵਿਸ਼ਵਾਸ ਤੇ ਆਪਾਂ ਇਹ ਧੀਆਂ ਦੇ ਆਪਣੀਆਂ ਦੇ ਬਹੁਤ ਵਿਸ਼ਵਾਸ ਤੇ ਗਰਵ ਕਰਦੀ ਹੈ ਮੈਨੂੰ, ਤੇ ਮੇਰੇ ਪੁੱਤਰਾਂ ਨੇ ਵੱਧ ਕੇ ਮੇਰੇ ਨਾਲ ਸਾਥ ਦਿੱਤਾ ਵੀਰ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਅ, ਜਿਹੜੀਆਂ ਧੀਆਂ ਵਿਆਹਿਆਂ ਨੂੰ?
ਮੈਨੂੰ ਵੀਰ ਜੀ ਇੱਕ ਤੇ ਸੱਤ ਮਹੀਨੇ ਹੋਇਆ ਵਿਆਹਿਆ ਹੈਗਾ, ਤੇ ਦੋ ਪਹਿਲੇ ਵਿਆਹੀਆਂ ਸੀਗਾ ਵੀਰ ਜੀ।
ਹੂੰ
ਹਾਂਜੀ
ਤੇ ਕਦੀ ਇਹ ਨਹੀਂ ਮਨ 'ਚ ਸਵਾ- ਸਵਾਲ ਆਇਆ ਵੀ ਧੀਆਂ ਚਾਰ ਹੈਗੀਆਂ, ਸ਼ਾਇਦ ਇੱਕ ਦਾ ਪੁੱਤਰ ਹੁੰਦਾ, ਸ਼ਾਇਦ ਮੇਰੇ ਨਾਲ ਮੋਢੇ ਨਾਲ ਮੋਢਾ ਕੰਮ ਲਗਾ ਕੇ ਜਿਹੜਾ ਕਰ ਸਕਦਾ ਕਦੀ? ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਲੋਕਾਂ ਦੇ ਮਨਾਂ 'ਚ ਸਵਾਲ ਬਹੁਤ ਹੁੰਦਾ, ਲੋਕਾਂ ਦੇ ਮਨਾਂ 'ਚ ਇਹ ਚੀਜ਼ ਹੁੰਦੀ ਹੈ ਲੱਗੇ।
ਵੀਰ ਜੀ। ਹਾਂਜੀ ਹਾਂਜੀ, ਪਰ ਵੀਰ ਜੀ ਉਸ ਟਾਈਮ ਤੇ ਕਹਿੰਦੇ ਨਾ ਸਮਝ ਨਹੀਂ, ਪਰਮਾਤਮਾ ਅੱਗੇ ਚਲੋ ਆਪਾਂ ਹਰ ਕੁਛ ਮੰਗਦੇ ਹਾਂ, ਤਾਂ ਮਤਲਬ ਜਦੋਂ ਧੀਆਂ ਆਈਆਂ ਤਾਂ ਪਤਾ ਇੰਨੀ ਸਮਝ ਵੀ ਨਹੀਂ ਕਿ ਆਪਾਂ ਪੁੱਤ ਮੰਗੀਏ।
ਹੂੰ ਹੂੰ
ਚਲੋ ਮਹਾਮਾਈ ਨੇ ਜੋ ਵੀ ਭੋਲੇ ਭਾਅ ਸਾਨੂੰ ਦਿੱਤੇ, ਸਾਡੇ ਆਪਾਂ ਕਹਿੰਦੇ ਇੱਕ ਵੈਸ਼ਨੂੰ, ਇੱਕ ਸਰਸਵਤੀ, ਇੱਕ ਲక్ష్ਮੀ ਜੀ ਸਾਡੇ ਘਰ ਆਏ।
ਹੂੰ
ਆਪਾਂ ਮਹਾਮਾਈ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਸਾਨੂੰ ਧੀਆਂ ਨਾਲ ਬਹੁਤ ਲਗਨ ਹੈ।
ਹੂੰ ਬਿਲਕੁਲ। ਪਰ ਕੀ ਲੱਗਦਾ ਵੀ ਜੇਕਰ ਮੁੰਡਾ ਹੁੰਦਾ ਤਾਂ ਸ਼ਾਇਦ ਜਿਸ ਤਰ੍ਹਾਂ ਇਹ ਧੀਆਂ ਧੀਆਂ ਕੰਮ ਕਰਦੀਆਂ ਮੋਢੇ ਨਾਲ ਮੋਢਾ ਲਗਾ ਕੇ, ਉਹ ਮੁੰਡਾ ਵੀ ਕੰਮ ਕਰਦਾ ਕਿਤੇ?
ਹਾਂਜੀ, ਮੈਂ ਇਸ ਗੱਲ ਨੂੰ ਪਰ ਪਰਮਾਤਮਾ ਕਿਰਪਾ ਨਾਲ ਜਿੱਦਾਂ ਦਾ ਸਮਾਂ ਚੱਲਦਾ ਪਿਆ ਵੀਰ ਜੀ, ਜੇ ਮੁੰਡਾ ਹੁੰਦਾ ਤਾਂ ਉਹਨੇ ਇਸ ਦੁਕਾਨ 'ਤੇ ਨਹੀਂ ਕੰਮ ਨਾਲ ਮੇਰੇ ਨਾਲ ਸਹਿਮਤ ਹੋਣਾ, ਕਿਉਂਕਿ ਤੁਹਾਨੂੰ ਪਤਾ ਦੁਨੀਆ ਬਹੁਤ ਤਰ੍ਹਾਂ ਦੀ ਵੀਰ ਜੀ ਆਉਂਦੀ ਹੈ।
ਹੂੰ
ਚਲੋ ਸਾਡੀ ਹਿੰਮਤ ਤੋਂ ਮਹਾਮਾਈ ਨੇ ਸਾਥ ਦਿੱਤਾ, ਆਪਾਂ ਇਸ ਦੁਕਾਨ 'ਤੇ ਖਲੋ ਕੇ ਕੰਮ ਕਰਦੇ ਪਏ ਹਾਂ।
ਬਿਲਕੁਲ।
ਤੇ ਪਰ ਪੁੱਤ ਹੁੰਦਾ ਤਾਂ ਉਹਨੇ ਨਹੀਂ ਖੜਨਾ ਵੀਰ ਜੀ ਜਿੰਨਾ, ਕਿਉਂਕਿ ਮੇਰੇ ਧੀਆਂ ਵੀ ਮੇਰੇ ਨਾਲ ਮਿਹਨਤ ਕਰਦੀ ਤੇ ਵਿਚਾਰੀਆਂ ਕਈ ਮਕਿਆਂ ਆਂਸੂ ਬਹਾਉਣ ਲੱਗ ਪੈਂਦੀਆਂ ਸੀ ਕਿ ਮੰਮੀ ਬਹੁਤ ਗਰਮੀ ਹੈ।
ਹੂੰ ਹੂੰ
ਮੈਂ ਕਿਹਾ ਪੁੱਤ ਹੁਣ ਕੰਮ ਤਾਂ ਆਪਾਂ ਹੀ ਕਰਨਾ ਹੈ, ਠੀਕ ਹੈ ਨਾ ਬਸ।
ਬਿਲਕੁਲ। ਤੇ ਭੈਣ ਜੀ, ਗੁਜ਼ਾਰਾ ਹੋ ਜਾਂਦਾ ਘਰ ਦਾ?
ਹਾਂਜੀ ਵੀਰ ਜੀ,
ਕਿੰਨਾ ਕੁ ਫਖਰ ਮਹਿਸੂਸ ਕਰਦੇ ਹੋ? ਕਿਉਂ ਅਸੀਂ ਦੇਖਦੇ ਹਾਂ ਵੀ ਜ਼ਿਆਦਾਤਰ ਕਈ ਲੋਕ ਜਿਹੜੇ ਹੁੰਦੇ ਨੇ ਉਹ ਸੋਚਦੇ ਨੇ ਵੀ ਸ਼ਾਇਦ ਕੰਮ ਛੋਟਾ ਵੱਡਾ ਜਾਂ ਕਿੱਦਾਂ ਵਾ, ਕਈ ਲੋਕ ਜਿਹੜਾ ਵਾ ਅ, ਮਿਹਨਤ ਕਰਨ ਤੋਂ ਡਰ ਜਾਂਦੀਆਂ ਨੇ ਬੀਬੀਆਂ ਭੈਣਾਂ ਸਾਡੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਪਰ ਆਪਾਂ ਇੱਕ ਗੱਲ ਕਹਾਂਗੇ ਵੀਰ ਜੀ, ਮੈਨੂੰ ਮਿਹਨਤ 'ਚ ਕੋਈ ਸ਼ਰਮ ਨਹੀਂ ਗੀ।
ਹੂੰ
ਮੈਂ ਘੱਟੋ ਘੱਟ ਦਸ ਬਾਰਾਂ ਸਾਲ ਲੋਕਾਂ ਦੇ ਘਰਾਂ ਦਾ ਵੀ ਕੰਮ ਕੀਤਾ ਜੀ, ਤੇ ਜਿਹੜਾ ਮੈਂ ਘਰ ਕੰਮ ਕੀਤਾ ਉਹਨਾਂ ਨੇ ਮੇਰੇ ਨਾਲ ਬਹੁਤ ਵੀਰ ਜੀ ਸਾਥ ਦਿੱਤਾ ਵੇ।
ਹੂੰ ਹੂੰ
ਥਾਂ ਕੋਲ ਬੱਚੇ ਸਿਆਣੇ ਹੋ ਗਏ ਤੇ ਫਿਰ ਮੈਂ ਉਹਨਾਂ ਦਾ ਕੰਮ ਛੱਡਤਾ। ਉਹ ਤੇ ਵਿਚਾਰੇ ਕਹਿੰਦੇ ਸੀ ਚਲੋ ਰਵੋ ਤੁਸੀਂ ਹੈਗਾ, ਕੋਈ ਗੱਲ ਨਹੀਂ ਵੀ ਨਾ ਆਪਾਂ ਪੈਸੇ ਵਧਾ ਦਿੰਦੇ ਜਾਂ ਜਿੱਦਾਂ ਵੀ।
ਹੂੰ
ਮੈਂ ਕਹਿੰਦਾ ਨਹੀਂ ਦੀਦੀ, ਮੇਰੀਆਂ ਬੇਟੀਆਂ ਸਿਆਣੀਆਂ ਹੋ ਗਈਆਂ, ਹੁਣ ਮੈਂ ਆਪਣਾ ਕੰਮ ਕਾਰ ਕਰਾਂਗੀ ਹੈਗਾ।
ਗਰੀਬੀ ਕਿੰਨੀ ਕੁ ਦੇਖੀ ਹੈ?
ਬਹੁਤ ਜ਼ਿਆਦਾ ਵੀਰ ਜੀ, ਜਦੋਂ ਚਾਰ ਬੇਟੀਆਂ ਮੇਰੀਆਂ ਛੋਟੀਆਂ ਸੀ, ਕੋਈ ਟਾਈਮ ਐਸਾ ਦਾ ਹੀ ਸੀ ਕਿ ਪਾਣੀ 'ਚ ਚੀਨੀ ਪਾ ਪਾ ਕੇ ਦਿੱਤੀ ਆਪਾਂ।
ਹੂੰ ਹੂੰ ਵਾਹ।
ਤਾਂ ਅੱਜ ਮਹਾਮਾਈ ਦਾ ਸ਼ੁਕਰ ਆਪਾਂ ਗੁਜ਼ਾਰਾ ਕਰਦੇ ਹਾਂ ਕਿ ਆਪਾਂ ਰੋਟੀ ਬਹੁਤ ਸੋਹਣੀ ਖਾਂਦੇ ਹਾਂ।
ਹੂੰ ਲੰਗਰ ਵੀ ਸਾਨੂੰ ਪਤਾ ਲੱਗਾ ਦਰਬਾਰ ਸਾਹਿਬ ਤੋਂ ਖਾਂਦੇ ਰਹੇ।
ਹਾਂਜੀ ਹਾਂਜੀ, ਜਦੋਂ ਲੋਕਡਾਊਨ ਸੀ ਉਦੋਂ ਵੀ ਥੋੜ੍ਹੇ ਹਾਲਾਤ ਹੋ ਗਏ ਸੀ, ਤੇ ਚਲੋ ਕਦੀ ਸ਼ਹੀਦਾਂ ਲੈ, ਕਦੀ ਗੁਰਦੁਆਰੇ ਦਰਬਾਰ ਸਾਹਿਬ ਖਾਈਦਾ ਸੀ ਲੰਗਰ, ਤੇ ਚਲੋ ਉੱਦਾਂ ਵੀ ਰਾਸ਼ਨ ਰੂਸ਼ਨ ਬਥੇਰੇ ਤੁਹਾਨੂੰ ਪਤਾ ਦਿੰਦੇ ਸੀ, ਕਿਤੇ ਨਾ ਕਿਤੇ help ਹੋ ਜਾਂਦੀ ਸੀ ਵੀਰ ਜੀ।
ਹੂੰ ਹੂੰ
ਹਾਂ
ਪਰ ਇਸ ਵੀ ਅ, ਅਸੀਂ ਦੇਖ ਰਹੇ ਹਾਂ ਵੀ ਅ, ਤੁਸੀਂ ਮਿਹਨਤ ਕਰ ਰਹੇ ਹੋ, ਇੱਥੇ ਹਰ ਤਰ੍ਹਾਂ ਦੇ ਲੋਕ ਤੁਹਾਡੇ ਕੋਲ ਆਉਂਦੇ ਨੇ, ਚੰਗੇ ਵੀ ਆਉਂਦੇ ਨੇ ਲੋਕ, ਮਾੜੇ ਨਿਗਾਹ ਨਾਲ ਵੀ ਦੇਖਦੇ ਹੋ, ਠੀਕ ਹੈ ਨਾ?
ਹਾਂਜੀ
ਉਹ ਕਿਸ ਤਰ੍ਹਾਂ ਫਿਰ ਤੁਸੀਂ ਸਾਰਾ ਇਹ ਮੇਨਟੇਨ ਕਰਦੇ ਹੋ, ਕਿਸ ਤਰ੍ਹਾਂ ਕੰਮ ਕਰ ਲੈਂਦੇ ਸਾਰਾ ਫਿਰ?
ਵੀਰ ਜੀ, ਆਪਾਂ ਤੇ ਬਸ ਕੋਈ ਕਸਟਮਰ ਆ ਜਾਏ ਜਾਂ ਖਾਧੀ ਪੀਤੀ ਵੀ ਹੋਏ ਜਾਂ ਕੋਈ ਗਲਤ ਹੋਏ ਤਾਂ ਆਪਾਂ ਕਹਿੰਦੇ ਬੈਠ ਜਾਓ ਵੀਰ ਜੀ, ਤੇ ਜਦ ਉਹਦੀ ਦੇਖਣੀ ਹੋਏਗੀ ਤੇ ਸਾਫ਼ ਹੀ ਕਹਿ ਦਈਦਾ ਵੀਰ ਜੀ prantha ਨਹੀਂ ਹੈਗਾ, ਖਤਮ ਹੋ ਗਿਆ ਜੀ, ਇੱਦਾਂ ਬਸ ਵੀਰ ਜੀ।
ਹੂੰ ਹੂੰ ਠੀਕ ਹੈ ਜੀ। ਤੇ ਇਸ ਤੋਂ ਵੀ ਅ, ਅਸੀਂ ਦੇਖ ਰਹੇ ਹਾਂ ਵੀ ਤੁਸੀਂ ਧੀਆਂ ਵੀ ਜਿਹੜੀਆਂ ਵਾ ਇਸੇ ਇਮਾਨਦਾਰੀ ਦੀ ਮਿਹਨਤ ਕਰਕੇ ਜਿਹੜੀਆਂ ਅ, ਕਮਾ ਕੇ ਜਿਹੜੀਆਂ ਧੀਆਂ ਪਾਲੀਆਂ ਵਾ, ਧੀਆਂ ਅੱਜ ਆਪਣੇ ਘਰੇ ਪਰਿਵਾਰ ਖੁਸ਼ ਆ, ਅ, ਸਾਰੇ ਚ- ਕਿੰਨਾ ਕੁ ਸਮਝਦੇ ਨੇ ਵੀ ਸਾਡੀ ਜਿਹੜੀ ਮਾਂ ਨੇ ਮਿਹਨਤ ਕਰਕੇ ਜਿਹੜਾ ਸਾਨੂੰ ਪਾਲਿਆ ਵਾ?
ਹਾਂਜੀ ਵੀਰ ਜੀ, ਧੀਆਂ ਤੇ ਆਪਣੇ ਘਰ ਇਸ ਟਾਈਮ ਬਹੁਤ ਖੁਸ਼ ਹੈ, ਪਰ ਜਦੋਂ ਨਾਲ ਹੁੰਦੇ ਸੀ ਕ- ਪਰਮਾਤਮਾ ਦੇ ਨਾ, ਤਾਂ ਉਦੋਂ ਕਹਿੰਦੇ ਸੀ ਮੰਮੀ ਆਪਾਂ ਹੁਣ ਸਾਰੀ ਦਿਹਾੜੀ ਗਰਮੀ 'ਚ ਅੱਗ ਲਾਗੇ ਮਰਦੇ ਆ ਕਿ ਮਹਾਮਾਈ ਸਾਡੀ ਵੀ ਕਦੇ ਸੁਣੇਗੀ, ਸਾਨੂੰ ਵੀ ਦੁਕਾਨ ਮਿਲੇਗੀ, ਆਪਣਾ ਘਰ ਬਾਰ ਹੋਏਗਾ, ਦੁਕਾਨ ਹੋਏਗੀ ਕਿ ਆਪਾਂ ਦੁਕਾਨ 'ਚ ਪੱਖੇ ਥੱਲੇ ਬਹਿ ਕੇ ਕੰਮ ਕਰਾਂਗੇ।
ਹੂੰ ਹੂੰ ਬਿਲਕੁਲ। ਹੂੰ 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 ਹੂੰ
ਮੈਂ ਕਿਹਾ ਹਾਂ ਪੁੱਤ ਕੋਈ ਨਹੀਂ, ਜੇ ਮਾਤਾ ਰਾਣੀ ਨੇ ਸਾਡੀ ਰੋਟੀ ਖਾਣੀ ਸੋਹਣੀ ਕੀਤੀ ਹੈ ਨਾ, ਤਾਂ ਪਰਮਾਤਮਾ ਥੋੜ੍ਹਾ ਟਾਈਮ ਪਾ ਕੇ ਕੋਈ ਨਹੀਂ ਦੁਕਾਨਦਾਰੀ ਵੀ ਮਿਲੇਗੀ।
ਬਿਲਕੁਲ। ਹੂੰ
ਤੇ ਬਸ ਉਹ 'ਤੇ ਆਸ ਰੱਖੀ ਦੀ ਹੈ, ਵਿਸ਼ਵਾਸ ਕਰਦੇ ਪਏ ਹਾਂ ਕਿ ਚਲੋ ਅੱਜ ਨਹੀਂ ਤੇ ਕੱਲ੍ਹ ਕਦੀ ਦੁਕਾਨਦਾਰੀ ਹੋਏਗੀ ਤਾਂ ਆਪਣੀ ਰੋਟੀ ਪਾਣੀ ਪੱਖੇ ਥੱਲੇ ਬਹਿ ਕੇ ਕਸਟਮਰਾਂ ਨੂੰ ਖਵਾਵਾਂਗੇ ਤੇ ਆਪ ਵੀ ਖਾਵਾਂਗੇ।
ਹੂੰ ਦੇਖੋ ਜੀ, ਹਰ ਇੱਕ ਦਾ ਸੁਪਨਾ ਹੁੰਦਾ ਵਾ ਕਿਉਂਕਿ ਚੰਗੀ ਰੋਟੀ ਮਿਲ ਜੇ, ਚੰਗਾ ਘਰ ਮਿਲ ਜੇ। ਤੇ ਇਹ ਦੱਸੋ ਮੈਨੂੰ ਵੀ ਘਰ ਜਿਹੜਾ ਤੁਹਾਡਾ ਆਪਣਾ ਕਿ ਜਾਂ ਤੁਸੀਂ ਕਿਰਾਏ 'ਤੇ ਰਹਿ ਰਹੇ ਹੋ?
ਕਿਰਾਏ 'ਤੇ ਵੀਰ ਜੀ ਰਹਿੰਦੇ, ਆਪਣਾ ਹੈ ਵੇ, ਪਰ ਧੋਖੇ ਨਾਲ ਜੇਠ ਨੇ ਵੀਰ ਜੀ ਕਬਜ਼ਾ ਕੀਤਾ ਹੋਇਆ ਇੱਕ ਹਿਸਾਬ ਨਾਲ, ਬਹੁਤ ਤੰਗ ਪਰੇਸ਼ਾਨ ਕੀਤਾ ਹੋਇਆ।
ਹੂੰ ਹੂੰ ਤੇ ਤੁਸੀਂ ਕਦੀ ਕੰਪਲੇਂਟ ਜਾਂ ਹੂੰ
ਆਪਾਂ ਚਾਹ ਕੇ ਵੀ ਮਤਲਬ ਕਿਸੇ ਨੂੰ ਦੁੱਖ ਸ਼ੇਅਰ ਕਰਨਾ ਚਾਹੀਦਾ ਨਾ, ਤੇ ਪਰ ਕਰ ਨਹੀਂ ਸਕਦੇ, ਕਿਉਂਕਿ ਸਾਡੀ help ਕੋਈ ਕਰੇਗਾ ਫੇਰ ਹੀ ਹੈ ਨਾ ਵੀਰ ਜੀ।
ਤੇ ਪ੍ਰਸ਼ਾਸਨ ਨੂੰ ਕਦੀ ਮੰਗ ਨਹੀਂ ਕੀਤੀ, ਪੁਲਿਸ ਤੋਂ ਕਦੀ?
ਹਾਂਜੀ ਵੀਰ ਜੀ, ਉਹਨੇ ਕੀਤੀ ਸੀ ਇੱਕ ਵਾਰੀ।
ਹੂੰ ਹੂੰ
ਚਲੋ ਮਹੱਲੇਦਾਰੀ ਦੇ ਕੁਛ ਵੀਰ ਚੰਗੇ ਸੀ, ਉਹਨਾਂ ਨੇ ਕਿਹਾ ਸੀ ਕਿ ਉਹ ਮਾਤਰ ਸਤੀ ਚਾਰ ਧੀਆਂ ਕਿੱਥੇ ਲੈ ਕੇ ਜਾਵੇ।
ਹੂੰ ਹੂੰ
ਬਸ ਵੀਰ ਜੀ।
ਅਸੀਂ ਕਿੰਨਾ ਕਿਰਾਇਆ ਦਿੰਦੇ ਜੇ?
ਪੈਂਤੀ ਸੌ ਰੁਪਇਆ ਵੀਰ ਜੀ ਦੇਂਦੇ ਆ ਕਿਰਾਇਆ, ਬੱਤੀ ਪਾਣੀ ਅਲੱਗ ਦਿੰਦੇ ਆ ਵੀਰ ਜੀ ਹੈਗਾ।
ਹੂੰ ਠੀਕ ਹੈ। ਮੈਨੂੰ ਇਹ ਦੱਸੋ ਵੀ ਅਸੀਂ ਦੇਖ ਰਹੇ ਹਾਂ ਵੀ ਜਿੱਥੇ ਅੱਜ ਕੱਲ੍ਹ ਦਾ ਮਹਿੰਗਾ ਬੜਾ ਜ਼ਮਾਨਾ ਵਾ, ਮਹਿੰਗਾਈ ਆ, ਪੈਂਤੀ ਸੌ ਰੁਪਏ ਕਿਰਾਇਆ ਵਾ, ਚਾਰ ਧੀਆਂ ਵਾ, ਤੁਸੀਂ ਦੋ ਜਣੇ, ਛੇ ਪਰਿਵਾਰ ਜਿਹੜੇ ਜੀ ਰਹਿ ਰਹੇ ਹੋ ਉੱਥੇ, ਇਹ ਉਸੇ ਕਿਰਾਏ ਦੇ ਮਕਾਨ ਦੇ ਉੱਤੇ ਜਿਹੜੀਆਂ ਤੁਸੀਂ ਧੀਆਂ ਵਿਆਹੀਆਂ ਸਾਰੀਆਂ?
ਹੂੰ ਹਾਂਜੀ ਹਾਂਜੀ ਵੀਰ ਜੀ, ਉਸੇ ਵਿਆਹੀ ਆ, ਕਿਰਾਏ 'ਤੇ ਮਕਾਨ 'ਤੇ ਵਿਆਹੀ ਆ ਵੀਰ ਜੀ ਹੈਗਾ।
ਹੂੰ ਪਰ ਕੀ ਕਹਿਣਾ ਚਾਹੋਗੇ, ਹਰ ਸੁਪਨਾ ਹੁੰਦਾ ਧੀਆਂ ਦਾ ਵੀ ਵੀ ਅਸੀਂ ਚੰਗੀ ਰੋਟੀ ਖਾਈਏ ਜਾਂ ਚੰਗਾ ਕੱਪੜਾ ਲੀੜਾ ਪਾਈਏ, ਕਦੀ ਤੁਹਾਡੇ ਕੋਲ ਡਿਮਾਂਡ ਕੀਤੀ, ਮੰਗ ਕੀਤੀ ਵੀ ਮੰਮੀ ਸਾਨੂੰ ਖਿਡੌਣੇ ਚਾਹੀਦੇ ਆ ਜਾਂ ਆਹ ਚੀਜ਼ ਚਾਹੀਦੀ ਹੈ?
ਹਾਂਜੀ ਵੀਰ ਜੀ, ਬੱਚੇ ਤਾਂ ਤੁਹਾਨੂੰ ਪਤਾ ਧੀਆਂ ਨੇ ਮਾਂ ਕੋਲ ਮੰਗਣਾ, ਕਿਹਦੇ ਕੋਲ ਮੰਗਣਾ ਹੈ।
ਹੂੰ
ਤੇ ਚਲੋ ਜਦੋਂ ਹੁੰਦਾ ਉਹਨੂੰ ਦੇਈਦਾ ਵੀ ਹੈ, ਤੇ ਜਦੋਂ ਨਹੀਂ ਹੁੰਦਾ ਤਾਂ ਬੱਚਿਆਂ ਨੂੰ ਕਹਿ ਦਈਦਾ ਨਹੀਂ ਪੁੱਤ ਨਹੀਂ ਹਜੇ ਹੱਥ ਤੰਗ ਹੈ।
ਹੂੰ ਹੂੰ
ਤੇ ਕੀ ਕਰ ਸਕਦੇ ਆ ਵੀਰ ਜੀ ਹੁਣ ਹੈਗਾ।
ਹੂੰ
ਕਈ ਟਾਈਮ ਮਾੜਾ ਵੀ ਆਉਂਦੇ, ਚੰਗੇ ਵੀ ਆਉਂਦੇ ਵੇ, ਪਰ ਹੁਣ ਦੇਖੀਦਾ ਕਿ ਜਦੋਂ ਹੋ ਜਾਏ ਤਾਂ ਉਹਨਾਂ ਨੂੰ ਕਰ ਦਈਦਾ ਹੈਗਾ।
ਹੂੰ
ਹਾਂਜੀ
ਪਰ ਇਹ ਸੋ ਵੀ ਅਸੀਂ ਦੇਖਦੇ ਹਾਂ ਵੀ ਜ਼ਿਆਦਾਤਰ ਜਦੋਂ ਸਾਡੀਆਂ ਭੈਣਾਂ ਇਕੱਲੀਆਂ ਰਹਿ ਜਾਂਦੀਆਂ ਨੇ, ਉਹ ਘਬਰਾ ਜਾਂਦੀਆਂ ਨੇ ਜ਼ਿਆਦਾਤਰ, ਉਹ ਸੋਚਦੀਆਂ ਵੀ ਅਸੀਂ ਹਿੰਮਤ ਕਿੱਦਾਂ ਕਰਾਂਗੇ, ਆਪਣਾ ਪਰਿਵਾਰ ਕਿੱਦਾਂ ਪਾਲਾਂਗੇ। ਉਹਨਾਂ ਲੋਕਾਂ ਨੂੰ, ਧੀਆਂ ਨੂੰ ਜਾਂ ਉਹਨਾਂ ਸਾਰੀਆਂ ਭੈਣਾਂ ਨੂੰ ਸੁਨੇਹਾ ਕੀ ਦੇਣਾ ਚਾਹੋਗੇ ਤੁਸੀਂ ਆਪਣੇ ਵੱਲੋਂ?
ਵੀਰ ਜੀ, ਮੈਂ ਤੇ ਇਹੀ ਕਵਾਂਗੀ, ਕੋਈ ਵਕਤ ਇੱਦਾਂ ਦਾ ਮੇਰੇ ਨਾਲ ਵੀ ਬੀਤ ਗਿਆ ਵੀਰ ਜੀ, ਮੈਂ ਚਾਹ ਕੇ ਫੋਲ ਨਹੀਂ ਸਕਦੀ ਵੀਰ ਜੀ ਉਹ ਵਕਤ ਕਿ ਹਾਂ ਮੇਰਾ ਦੂਸਰਾ ਹਸਬੈਂਡ ਪਹਿਲਾਂ ਸੀ, ਕੰਮ ਕਾਰ ਨਹੀਂ ਕਰਦਾ ਸੀ, ਚਾਰ ਬੇਟੀਆਂ ਸੀ, ਉਸਕੀ ਡੈਥ ਹੋ ਗਈ ਹੈ।
ਜੀ। ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਪੰਦਰਾਂ ਦਿਨ ਹਸਪਤਾਲ ਰਿਹਾ, ਮੇਰੀਆਂ ਬੇਟੀਆਂ ਇੱਥੇ ਕੰਮ ਕਰ ਕਰਕੇ ਪੈਸੇ ਮੈਂ ਸ਼ਾਮੀ ਆਉਂਦੀ ਹਸਪਤਾਲ ਲੈ ਕੇ ਜਾਂਦੀ ਸਾਂ, ਔਰ ਡਰਿੰਕ ਦਾ ਬੜਾ ਸੀ ਵੀਰ ਜੀ।
ਹੂੰ ਹੂੰ ਹੂੰ
ਇਹ ਵੀਰ ਜੀ ਮੇਰੇ ਦੋ ਤਿੰਨ ਸਾਲ ਹੋਏ ਇਹਨਾਂ ਨੇ ਮੇਰਾ ਸਾਥ ਦਿੱਤਾ, ਮੇਰੀ ਮੰਮੀ ਉਹਨਾਂ ਦੀ ਫੈਮਿਲੀ 'ਚ ਰਿਸ਼ਤੇਦਾਰ ਦੀ ਦੂਰ ਦੀ 'ਚ, ਤੇ ਉਹਨਾਂ ਨੇ ਮੇਰਾ ਕਰਤਾ ਵੀਰ ਜੀ ਗਾ।
ਹੂੰ ਹੂੰ
ਤੇ ਐਸੇ ਗੱਲ ਤੋਂ ਹੀ ਪਹਿਲੇ ਵੀ ਨਹੀਂ ਕਿਸੇ ਨੇ ਪੁੱਛਿਆ, ਜਦੋਂ ਹਸਬੈਂਡ ਜਿੰਦਾ ਸੀ ਤਾਂ ਵੀ ਨਹੀਂ ਪੁੱਛਿਆ, ਨਾ ਜੇਠ ਜਠਾਣੀਆਂ ਪੁੱਛਿਆ, ਨਾ ਕਿਸੇ ਨੇ ਪੁੱਛਿਆ ਵੀ ਜੀ ਹੈਗਾ। ਤੇ ਜਦੋਂ ਉਹਨਾਂ ਦੀ ਡੈਥ ਹੋ ਗਈ ਹੈ, ਬਸ ਉਸ ਤੋਂ ਬਾਅਦ ਸਾਨੂੰ ਪਰੇਸ਼ਾਨ ਕਰਦੇ ਪਏ ਸੀ, ਤੰਗ ਕਰਦੇ ਸੀ, ਘਰੋਂ ਨਿਕਲੋ, ਘਰੋਂ ਨਿਕਲੋ ਹੈਗਾ।
ਹੂੰ
ਚਾਰ ਬੇਟੀਆਂ ਲੈ ਕੇ ਕਿੱਥੇ, ਉਹ ਤੇ ਮਹੱਲੇਦਾਰੀ ਨੇ ਵੀਰ ਜੀ, ਕੋਈ ਵੀਰ ਦੀ ਵੀ ਸੀ ਹੈਗਾ, ਉਹਨਾਂ ਨੂੰ ਦੁੱਖ ਸੁਣਾਇਆ ਤਾਂ ਉਹਨਾਂ ਨੇ ਦਬਕਾ ਮਾਰਿਆ ਕਿ ਉਹਨਾਂ ਨੂੰ ਰਹਿਣ ਦੇ ਚਾਰ ਬੇਟੀਆਂ।
ਹੂੰ ਹੂੰ
ਕਹਿੰਦੇ ਜਦੋਂ ਉਹਦਾ ਹਸਬੈਂਡ ਹੈਗਾ ਸੀ ਉਦੋਂ ਨਾ ਉਹਨੇ ਪੁੱਛਿਆ, ਉਦੋਂ ਵੀ ਉਹ ਮਿਹਨਤ ਕਰਕੇ ਖਾਂਦੀ ਸੀ ਤੇ ਹੁਣ ਵੀ ਮਿਹਨਤ ਕਰਕੇ ਖਾਂਦੀ ਹੈ, ਤੇ ਉਦੋਂ ਨਹੀਂ ਤੁਸੀਂ ਪੁੱਛਿਆ ਤਾਂ ਹੁਣ ਤੁਸੀਂ ਅੱਜ ਉਹ ਮਰ ਗਿਆ ਤਾਂ ਤੁਸੀਂ ਉਹਨੂੰ ਘਰੋਂ ਕੱਢਣ ਦੇ ਹੋ।
ਹਾਂ ਹੂੰ ਹੂੰ ਪਰ ਭੈਣ ਜੀ, ਕੀ ਕਹਿਣਾ ਚਾਹੋਗੇ? ਅਸੀਂ ਦੇਖਦੇ ਹਾਂ ਵੀ ਜ਼ਿਆਦਾਤਰ ਭੈਣ ਭਰਾ ਰਿਸ਼ਤੇਦਾਰ ਬਹੁਤ ਹੁੰਦੇ ਨੇ। ਕੀ ਗੱਲ, ਤੁਹਾਡੇ ਕਿਸੇ ਰਿਸ਼ਤੇਦਾਰ ਨੇ, ਭੈਣ ਭਰਾ ਨੇ ਤੁਹਾਡੇ ਔਖੇ ਸਮੇਂ ਵਿੱਚ ਤੁਹਾਡੀ ਕਿਸੇ ਨੇ ਮਦਦ ਨਹੀਂ ਕੀਤੀ?
ਮੇਰੇ ਵੀਰ ਜੀ ਤਿੰਨ ਬ੍ਰਦਰ ਨੇ, ਉਹ ਆਪ ਵਿਚਾਰੇ ਮਾਤੜ ਸਾਥੀ ਹੈ।
ਹੂੰ ਹੂੰ
ਇੱਕ ਰਕਸ਼ਾ ਚਲਾਉਂਦਾ, ਇੱਕ ਪ੍ਰਿੰਟਿੰਗ ਪ੍ਰੈਸ ਦਾ ਕੰਮ ਕਰਦਾ, ਉਹ ਬਹੁਤ ਗਰੀਬ ਹੈ, ਤੇ ਇੱਕ ਵਿਚਾਰਾ ਹੈਗਾ ਸੀ, ਉਹ ਥੋੜ੍ਹੀ ਬਹੁਤੀ ਆਟਾ ਉਟਾ ਦੇ ਜਾਂਦਾ ਸੀ, ਪਰ ਉਹਦੀ ਡੈਥ ਹੋ ਗਈ ਵਿੱਚ ਹੀ।
ਹੂੰ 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 ਹੂੰ
ਥੋੜ੍ਹੇ ਚਿਰ ਹੋਏ, ਸਾਲ ਦੇ ਵਿੱਚ ਪਹਿਲਾਂ ਉਹਦੇ ਬ੍ਰਦਰ ਦੀ ਡੈਥ ਹੋ ਗਈ, ਸਾਲ ਦੇ ਵਿੱਚ ਮੁੜ ਕੇ ਭਤੀਜੇ ਦੀ ਡੈਥ ਹੋ ਗਈ ਵੀਰ ਜੀ।
ਹੂੰ ਹੂੰ
ਤੇ ਤੁਹਾਨੂੰ ਪਤਾ ਵੀਰ ਜੀ ਘਰਾਂ ਵਰਗੇ ਘਰ ਹੈ, ਕਿਸੇ ਕੋਲ ਕੀ ਕੋਈ ਮਦਦ ਕਰ ਸਕਦਾ ਹੈ।
ਤੇ ਭੈਣ ਜੀ, ਅਸੀਂ ਦੇਖ ਰਹੇ ਹਾਂ ਵੀ ਚਾਰ ਧੀਆਂ ਤੁਸੀਂ ਇਹ ਜਿਹੜੀਆਂ ਤਿੰਨਾਂ ਉਹਨਾਂ ਤਿੰਨ ਵਿਆਹਤੀਆਂ, ਇੱਕ ਧੀ ਤੁਹਾਡੇ ਨਾਲ ਕੰਮ ਕਰਦੀ ਹੈ ਛੋਟੀ, ਤੇ ਇਹਨਾਂ ਬੱਚਿਆਂ ਨੂੰ ਕਦੀ ਪੜ੍ਹਾਈ ਬਾਰੇ ਸੋਚਿਆ ਵੀ ਇਹਨਾਂ ਨੂੰ ਪੜ੍ਹਾ ਲਿਖਾ ਕੇ ਕਦੀ ਕੋਈ ਅਫਸਰ ਬਣਾਇਆ ਜਾਵੇ ਇਹਨਾਂ ਨੂੰ?
ਹਾਂਜੀ ਵੀਰ ਜੀ, ਮੇਰੀ ਤਾਂ ਸ਼ੁਰੂ ਤੋਂ ਵਿਸ਼ ਸੀ, ਮੈਂ ਬਥੇਰਾ ਬੱਚਿਆਂ ਦੇ ਪਿੱਛੇ ਇੰਨੀ ਮਿਹਨਤ ਕੀਤੀ, ਸਵੇਰੇ ਬਾਹਰੋਂ ਘਰ ਦਾ ਕੰਮਾਂ ਕਰਕੇ ਆਉਣਾ ਦੋ ਢਾਈ ਵਜੇ, ਮੁੜ ਕੇ ਘਰੇ ਆ ਕੇ ਰੁਮਾਲੇ ਮੁਸਲਮਾਨਾਂ ਦੇ ਤੈਅ ਤੂੰ ਕਰਦੇ, ਘਰੇ ਵੀ ਮਿਹਨਤ ਕਰਦੇ ਹਾਂ ਕਿ ਬੱਚੇ ਪੜ੍ਹ ਜਾਣ, ਕੁਛ ਬਣ ਜਾਣ।
ਹੂੰ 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 ਹੂੰ
ਅੱਗੋਂ ਮੁੜ ਕੇ ਇਹਨਾਂ ਦੇ ਪਾਪਾ ਦੀ ਡੈਥ ਹੋ ਗਈ, ਡੈਥ ਹੋ ਗਈ ਤੇ ਬਸ ਉਸ ਤੋਂ ਬਾਅਦ ਫਿਰ ਬੱਚਿਆਂ ਨੇ ਮੈਂ ਕੰਮ ਛੱਡਤਾ ਘਰਾਂ ਦਾ, ਤੇ ਫਿਰ ਵੀਰ ਜੀ ਦੁਕਾਨਦਾਰੀ ਕੀਤੀ, ਤੇ ਫਿਰ ਬੱਚੇ ਨਾਲ ਹੀ ਲੱਗ ਗਏ ਵੀਰ ਜੀ।
ਹੂੰ ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਉਹ ਭੈਣ ਨੇ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੀ ਇਹ ਭੈਣ ਆ ਜੀ ਹਿੰਮਤ ਕਰਕੇ ਜਿਹੜੀ ਇੱਕ ਆਪਣੀਆਂ ਚਾਰ ਧੀਆਂ ਜਿਹੜਾ ਇਸ ਰੇਹੜੀ ਦੇ ਉੱਤੋਂ ਜਿਹੜਾ ਇਹਨਾਂ ਨੇ ਮਿਹਨਤ ਕਰਕੇ ਕਮਾਈ ਕਰਕੇ ਜਿਹੜਾ ਵਾ ਉਹ ਧੀਆਂ ਜਿਹੜੀਆਂ ਵਾ ਉਹ ਪਾਲ ਪੋਸ ਕੇ ਵੱਡਿਆਂ ਕਰਕੇ ਉਹਨਾਂ ਨੂੰ ਜਿਹੜਾ ਵਾ ਵਿਆਹਿਆ ਵਾ। ਤੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ ਕਿਉਂਕਿ ਹਮੇਸ਼ਾ ਹਮੇਸ਼ਾ ਮਿਹਨਤ ਕਰਨ ਤੋਂ ਕਦੀ ਨਾ ਡਰੋ। ਅਸੀਂ ਦੇਖਦੇ ਹਾਂ ਵੀ ਸਾਡੀਆਂ ਜਿਹੜੀਆਂ ਕਈ ਭੈਣਾਂ ਵਾ, ਜਦੋਂ ਕਿਤੇ ਮੁਸੀਬਤ ਆਉਂਦੀ ਆ ਜਾਂ ਕਿਤੇ ਕੋਈ ਮੁਸ਼ਕਲ ਪੈਂਦੀ ਆ ਤੇ ਉਹ ਘਬਰਾ ਜਾਂਦੀਆਂ ਨੇ। ਤੁਸੀਂ ਦੇਖਿਆ ਇਸ ਭੈਣ ਵੱਲ ਕਿਸ ਤਰ੍ਹਾਂ ਜਿਹੜੀ ਇੱਕ ਰੇਹੜੀ ਜਿਹੜੀ ਆ ਪਰੌਂਠੇ ਜਿਹੜੇ ਬਣਾਉਂਦੀ ਆ, ਸਵੇਰੇ ਛੇ ਵਜੇ ਤੋਂ ਆ ਕੇ ਰਾਤ ਸ਼ਾਮੀ ਸੱਤ ਵਜੇ ਤੱਕ ਜਿਹੜਾ ਕੰਮ ਕਰਦੀ ਨੇ ਅਤੇ ਮਿਹਨਤ ਕਰਕੇ ਜਿਹੜੀਆਂ ਚਾਰ ਧੀਆਂ ਪਾਲੀਆਂ ਨੇ। ਅਤੇ ਸਾਡਾ ਮੇਰਾ ਵੀ ਸਵਾਲ ਉਹਨਾਂ ਲੋਕਾਂ ਨੂੰ ਆ ਜਿਹੜੇ ਲੋਕ ਸੋਚਦੇ ਨੇ ਵੀ ਸ਼ਾਇਦ ਧੀਆਂ ਜਿਹੜੀਆਂ ਉਹਨਾਂ ਵਾਸਤੇ ਬੋਝ ਨੇ। ਅਸੀਂ ਦੇਖ ਲਿਓ, ਤੁਸੀਂ ਦੇਖ ਲਿਓ ਸਾਡੀ ਖਬਰ, ਕਿਉਂਕਿ ਅਕਸਰ ਦੇਖਦੇ ਆ ਵੀ ਲੋਕ ਮੁੰਡੇ ਦੀ ਲਾਲਚ ਵਿੱਚ ਧੀਆਂ ਨੂੰ ਕੁੱਖਾਂ ਵਿੱਚ ਮਾਰ ਦਿੰਦੇ ਨੇ, ਪਰ ਇਹ ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੀਆਂ ਚਾਰ ਧੀਆਂ ਜਿਹੜੀਆਂ ਸਰਵਣ ਪੁੱਤ ਬਣ ਕੇ ਜਿਹੜਾ ਇਹ ਮਾਂ ਮਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਖੜੀਆਂ ਸੀ। ਤੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਇਸ ਪਰਿਵਾਰ ਦੀ ਜਿਹੜੀ ਆ ਸਾਰ ਲਈ ਜਾਵੇ, ਕਿਉਂਕਿ ਇਸ ਪਰਿਵਾਰ ਇੱਕ ਹਿੰਮਤ ਆ, ਇੱਕ ਹਿੰਮਤ ਕਰਕੇ ਜਿਹੜਾ ਉਹ ਮਿਹਨਤ ਨਾਲ ਮੋਢੇ ਨਾਲ ਮੋਢਾ ਲਗਾ ਕੇ ਜਿਹੜਾ ਉਹ ਕੰਮ ਕਰ ਰਹੇ ਨੇ। ਤੇ ਹੁਣ ਗੱਲਬਾਤ ਕਰਾਂਗੇ ਉਸ ਧੀ ਦੇ ਨਾਲ ਵੀ ਜਿਹੜੀ ਹੈ ਛੋਟੀ ਜੀ ਜਿਹੜਾ ਕੰਮ ਕਰ ਰਹੀ ਆ। ਆਓ ਗੱਲਬਾਤ ਕਰਦੇ ਉਹਨਾਂ ਨਾਲ। ਗੱਲਬਾਤ ਕਰ ਲੈਣੇ ਉਹ ਸਾਡੇ ਸਾਡੇ ਨਾਲ ਛੋਟੀ ਧੀ ਵੀ ਹੈ, ਗੱਲਬਾਤ ਕਰਦੇ ਉਹਨਾਂ ਨਾਲ। ਆ ਬੇਟਾ, ਨਾਮ ਕੀ ਤੁਹਾਡਾ?
ਕਸ਼ਿਸ਼ ਅੰਕਲ।
ਕਸ਼ੀ 'ਚ ਅਸੀਂ ਦੇਖ ਰਹੇ ਮੰਮਾ ਕੰਮ ਕਰਦੇ ਨੇ, ਪਰਾਂਠੇ ਰੇਹੜੀ ਦੇ ਲ- ਅ, ਲੱਗੇ ਨੇ।
ਤੁਸੀਂ ਨਾਲ help ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਸਾਡੇ ਮੰਮਾ ਸਾਡੇ ਇਕੱਲੇ ਹੈਗੇ ਸੀ, ਮੇਰੇ ਤਿੰਨ ਸਿਸਟਰ ਦੀ ਮੈਰਿਜ ਹੋ ਗਈ ਸੀ, ਇਸ ਕਰਕੇ ਮੈਨੂੰ ਮੰਮਾ 'ਤੇ ਤਰਸ ਆਇਆ ਕਿ ਮੇਰੇ ਮੰਮਾ ਇਕੱਲੇ ਕੰਮ ਕਰਦੇ ਪਏ ਸੀ।
ਹੂੰ
ਇਸ ਕਰਕੇ ਮੈਂ ਫਿਰ ਪੜ੍ਹਾਈ ਮੰਮ ਮੈਡਮ ਕਹਿੰਦੇ ਕੀ ਕਹਿੰਦੇ ਨਹੀਂ ਹਜੇ ਤੁਸੀਂ ਐਵੇਂ ਫਾਲਤੂ ਪੈਸੇ ਲਾਉਂਦੇ ਬੱਚੇ 'ਤੇ, ਬੱਚਾ ਤੁਹਾਡਾ ਪੜ੍ਹਦਾ ਨਹੀਂ ਹੈਗਾ।
ਹੂੰ
ਕਹਿੰਦੇ ਬਾਅਦ 'ਚੋਂ ਕੀ ਕਹੀਦਾ, ਕਹਿੰਦੇ ਤੁ ਤੁਹਾਡਾ ਬੱਚਾ ਪੜ੍ਹਦਾ ਨਹੀਂ ਹੈਗਾ। ਫਿਰ ਇਸੇ ਕਰਕੇ ਮੈਂ ਆਪੇ ਮੈਂ ਆਪੇ ਨਹੀਂ ਪੜ੍ਹਨਾ। ਮੇਰਾ ਵੀ ਦਿਲ ਕਰਦਾ ਵਾ ਕੀ ਕਹੀਦਾ ਮੈਂ ਵੀ ਪੜ੍ਹਾਂ, ਕੋਈ ਪੜ੍ਹ ਪੁੜ੍ਹ ਪੜ੍ਹ ਲਿਖ ਕੇ ਕੁਛ ਬਣਾ ਚਾਹੁੰਦੀ ਹਾਂ।
ਨਹੀਂ, ਤੁਹਾਡਾ ਜੀ ਕਰਦਾ ਵੀ ਪੜ੍ਹ ਲਿਖ ਕੇ ਅਫਸਰ ਬਣੀਏ?
ਹਾਂਜੀ ਅੰਕਲ, ਕਰਦਾ ਤੇ ਕੌਣ, ਪਰ ਮੈਂ ਆਪਣੇ ਮੰਮਾ ਦੀ help ਕਰਵਾਉਣੀ ਚਾਹੁੰਦੀ, ਮੰਮਾ ਕੋਲ ਕੰਮ ਨਹੀਂ ਹੁੰਦਾ।
ਪਰ ਬੇਟਾ ਦੇਖੋ, ਪੜ੍ਹੇ ਲਿਖੋਗੇ ਤੇ ਅਫਸਰ ਬਣੋਗੇ ਤੇ ਫੇਰ ਹੀ ਮੰਮਾ ਨਾਲ help ਕਰੋਗੇ, ਨਹੀਂ ਤੇ ਜਿਸ ਤਰ੍ਹਾਂ ਮੰਮਾ ਰੇਹੜੀ ਤੇ ਲੱਗੇ ਕੰਮ ਕਰਦੇ ਹੋਏ, ਤੁਹਾਨੂੰ ਇਸੇ ਤਰ੍ਹਾਂ ਰੇਹੜੀ ਤੇ ਕੰਮ ਕਰਨਾ ਪੈਣਾ ਵਾ। ਪੜ੍ਹੋ ਲਿਖੋਗੇ ਤੇ ਮੰਮਾ ਦੀ ਜਿਹੜੀ help ਕਰ ਸਕੋਗੇ ਚੰਗੀ, ਕਿਉਂ ਹਰਕਤ ਤੇ ਤੁਹਾਡਾ ਕੋਈ ਸੁਪਨਾ ਨਹੀਂ ਹੈਗਾ ਵੀ ਮੰਮਾ ਨੂੰ ਰੋਟੀ ਸੋਹਣੀ ਖਵਾ ਸਕਾਂ, ਉਹਨਾਂ ਦੀ ਮਦਦ ਕਰ ਸਕਾਂ?
ਨਹੀਂ ਅੰਕਲ ਹੈਗਾ ਨਹੀਂ।
ਹੂੰ ਤੇ ਕਦੀ ਸੋਚਿਆ ਨਹੀਂ ਮਨ 'ਚ ਵੀ ਕਦੀ ਸ਼ਾਇਦ ਸਾਡਾ ਭਰਾ ਹੁੰਦਾ, ਸ਼ਾਇਦ ਤੁਹਾਡੇ ਨਾਲ help ਮਦਦ ਕਰਦਾ?
ਸੋਚਿਆ ਅੰਕਲ, ਮਹਿਸੂਸ ਵੀ ਹੁੰਦਾ, ਪਰ ਹੈ ਨਹੀਂ ਨਾ ਹੁਣ ਬ੍ਰਦਰ ਨਹੀਂ ਹੈਗਾ, ਵੱਡੀ ਭੈਣਾਂ ਦੇ ਹੈਗਾ ਬ੍ਰਦਰ।
ਹੂੰ ਹੁਣ ਜਿਵੇਂ ਰੱਖੜੀ ਆਉਂਦੀ ਆ, ਭੈਣਾਂ ਰੱਖੜੀ 'ਚ ਸਾਰੀਆਂ ਭੈਣਾਂ ਰੱਖੜੀ ਬੰਨ੍ਹਦੀਆਂ ਭਰਾਵਾਂ ਨੂੰ, ਕਦੀ ਤੈਨੂੰ ਚੇਤੇ ਆਉਂਦੀ ਆ?
ਹੂੰ ਹਾਂਜੀ।
ਉਦੋਂ ਕੀ ਮਨ 'ਤੇ ਬੀਤਦੀ ਆ?
ਬਹੁਤ ਬੇਇੱਜ਼ਤੀ ਅੰਕਲ, ਬਹੁਤ ਬੇਇੱਜ਼ਤੀ।
ਹੂੰ
ਮਾਮੇ ਦੇ ਵੀ ਲੜਕਿਆਂ ਨੂੰ ਫਿਰ ਬੰਦ ਆਈ ਦੀ ਨਾ ਰੱਖੜੀ।
ਹੂੰ ਕਿਉਂਕਿ ਫਿਰ ਬ- ਜਿਹੜੇ ਭਰਾ ਹੁੰਦੇ ਆ ਜੇ ਮਾਮਿਆਂ ਦੇ, ਉਹ ਪਹਿਲਾਂ ਪਹਿਲਾਂ ਉਹਨਾਂ ਦੀਆਂ ਜਿਹੜੀਆਂ ਭੈਣਾਂ ਵਾ ਉਹਨਾਂ ਨੂੰ ਰੱਖੜੀਆਂ ਬੰਨ੍ਹਗੀਆਂ, ਉਸ ਤੋਂ ਬਾਅਦ ਤੁਹਾਨੂੰ ਬੰਨ੍ਹਗੀਆਂ, ਕਾਫੀ ਵੀ ਵੇਟ ਕਰਨਾ ਪੈਂਦਾ ਵਾ।
ਹਾਂਜੀ। ਹਾਂਜੀ।
ਹੂੰ
ਹਾਂਜੀ।
ਪਰ ਕੀ ਕਹਿਣਾ ਚਾਹੇਗੀ? ਵੇਖੋ, ਅਸੀਂ ਦੇਖ ਰਹੇ ਹਾਂ ਵੀ ਤੁਹਾਡੀ ਮੰਮਾ ਵੀ ਮਿਹਨਤ ਕਰ ਰਹੇ ਆ, ਤੁਸੀਂ ਵੀ ਨਾਲ ਮਿਹਨਤ ਕਰ ਰਹੇ ਹੋ, ਕੀ ਕਹਿਣਾ ਕੀ ਚਾਹੋਗੇ? ਕੀ ਅ, ਸੁਪਨਾ ਕੀ ਲਿਆ ਸੀ ਕਦੀ?
ਸੁਪਨਾ ਮੈਂ ਲਿਆ ਸੀ ਮੈਂ ਪੁਲਿਸ 'ਚ ਭਰਤੀ ਹੋਵਾਂਗੀ, ਮੇਰੇ ਮੰਮਾ ਨਾਲ ਮੈਂ ਆਪਣੇ ਪਾਪਾ ਨਾਲ help ਕਰਵਾਵਾਂਗੀ, ਅਸੀਂ ਬਾਹਰ ਜਾਵਾਂਗੇ, ਇਹ ਸੋਚਿਆ ਸੀ।
ਹੂੰ ਹੂੰ
ਬਸ ਸੁਪਨਾ ਨਹੀਂ ਪੂਰਾ ਹੋ ਚੁੱਕਿਆ, ਹੋ ਨਹੀਂ ਚੁੱਕਿਆ ਪੂਰਾ।
ਹੈਂ ਹੂੰ ਜੇ ਪੜ੍ਹਨਾ ਚਾਹੋਗੇ ਤੇ ਜੇ ਤੇਰੇ ਕੋਲ ਪੜ੍ਹਾਵੇ ਤੇ ਪੜ੍ਹਨਾ ਚਾਹੋਗੇ?
ਹਾਂਜੀ। ਹਾਂਜੀ।
ਹੈਂ?
ਹਾਂਜੀ, ਪੜ੍ਹਨਾ ਚਾਹੂੰਗੀ।
ਚਲੋ ਬਾਬਾ, ਹਾਂਜੀ, ਅਥਰੂ ਅਥਰੂ ਆ ਗਏ ਨੇ। ਇਹ ਜਿਹੜੇ ਅਥਰੂ ਨੇ ਇੱਕ ਮਿਹਨਤ ਦੇ ਨੇ। ਇਹ ਧੀ ਜਿਹੜੀ ਆ ਉਹ ਕਹਿ ਰਹੀ ਵੀ ਜੇਕਰ ਮੈਨੂੰ ਕੋਈ ਪੜ੍ਹਾਉਣਾ ਚਾਹੂਗਾ ਤਾਂ ਮੈਂ ਜਿਹੜਾ ਉਹ ਪੜ੍ਹ ਸਕਾਂਗੀ, ਕਿਉਂਕਿ ਇਹਨੇ ਕਿਹਾ ਵੀ ਇੱਕ ਮੇਰਾ ਜਿਹੜਾ ਸੁਪਨਾ ਵੀ ਮੈਂ ਪੰਜਾਬ ਪੁਲਿਸ ਵਿੱਚ ਭਰਤੀ ਹੋਵਾਂ ਤੇ ਆਪਣੇ ਘਰ ਦੀ ਜਿਹੜੀ ਆ ਉਹ ਗਰੀਬੀ ਦੂਰ ਕਰ ਸਕਾਂ। ਤੇ ਸਾਡੇ ਨਾਲ ਕੁਝ ਨੌਜਵਾਨ ਵੀ ਜਿਹੜੇ ਆਏ ਨੇ, ਜਿਹੜੇ ਇੱਥੇ ਕੀ prantha ਖਾਣ ਵਾਸਤੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਅ, ਵੀਰ ਜੀ, ਕੀ ਕਹਿਣਾ ਚਾਹੋਗੇ? ਅਸੀਂ ਦੇਖ ਰਹੇ ਹਾਂ ਅ, ਭੈਣ ਜੀ ਜਿਹੜੀ ਮਿਹਨਤ ਕਰਕੇ ਜਿਹੜਾ prantha ਬਣਾ ਰਹੀ ਆ, ਬੱਚੀ ਥੋੜ੍ਹੀ ਨਾ ਲੱਗੀ ਉਹ, ਕੀ ਕਹਿਣਾ ਚਾਹੋਗੇ?
ਭਾਅ ਜੀ ਚਲੋ ਪਹਿਲਾਂ ਤਾਂ ਮੇਰੀ ਮਾਂ ਭੈਣ ਨੂੰ ਦਿਲੋਂ ਸਲੂਟ ਹੈ ਕਿ ਮਤਲਬ ਕਿ ਬਹੁਤ ਵਧੀਆ ਕੰਮ ਹੈ।
ਹਾਂ
ਮਤਲਬ ਕਿ ਅਸੀਂ ਹਾਲੇ ਥੋੜ੍ਹੇ ਚਿਰ ਪਹਿਲਾਂ ਵੀਡੀਓ ਦੇਖੀ ਸੀ, ਅਸੀਂ ਐਕਚੁਅਲੀ ਕੁਲਚਾ ਲੱਗੇ ਸੀ ਖਾਣ ਅਤੇ ਭਾਅ ਜੀ ਹੁਣਾਂ ਵੀਡੀਓ ਮੈਨੂੰ ਦਿਖਾਈ ਫੇਸਬੁੱਕ 'ਤੇ।
ਹੂੰ ਹੂੰ ਹੂੰ
ਮੈਂ ਕਿਹਾ ਨਹੀਂ, ਅੱਜ ਪਹਿਲਾਂ ਆਪਾਂ ਆਹ ਵਾਲਾ ਟਰਾਈ ਕਰਦੇ ਹਾਂ।
ਹੂੰ
ਦਸ ਮਿੰਟ ਤੋਂ ਪਹਿਲਾਂ ਆਪਾਂ ਟਰਾਈ ਕੀਤੀ, ਫਿਰ ਅਸੀਂ ਇੱਥੇ ਆਏ ਅਤੇ ਬਹੁਤ ਵਧੀਆ ਲੱਗਾ ਕਿ ਕਿ ਇੱਕ ਮਤਲਬ ਕਿ ਆਂਟੀ ਨੇ ਮਤਲਬ ਕਿ ਕੁਲਚਾ ਵਧੀਆ ਲਾ ਕੇ ਸਾਨੂੰ ਦਿੱਤਾ ਕਿ ਵਧੀਆ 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 ਟੇਸਟ ਹੈ।
ਹੂੰ
ਮਤਲਬ ਕਿ ਮੈਂ ਇਸ ਮਾਂ ਨੂੰ ਇਹੀ ਕਿ ਦਿਲੋਂ ਦਿਲੋਂ ਸਲੂਟ ਕਰਦਾ।
ਹਾਂ, ਪਰ ਕੀ ਕਹਿਣਾ ਚਾਹੋਗੇ? ਅਸੀਂ ਦੇਖਦੇ ਹਾਂ ਵੀ ਸਾਡੀਆਂ ਅ, ਜ਼ਿਆਦਾਤਰ ਮਾਤਾਵਾਂ ਭੈਣਾਂ ਜਦੋਂ ਕਿਤੇ ਇਹਨਾਂ ਨੂੰ ਮੁਸੀਬਤ ਆਉਂਦੀ ਆ ਜਾਂ ਸਿਰ 'ਤੇ ਕੋਈ ਮੁਸ਼ਕਲ ਆਉਂਦੀ ਆ, ਉਹ ਘਬਰਾ ਜਾਂਦੀਆਂ ਨੇ, ਉਹ ਗਲਤ ਰਸਤੇ ਵੱਲ ਤੁਰ ਪੈਂਦੀਆਂ ਨੇ ਜ਼ਿਆਦਾਤਰ। ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਕੀ ਦੇਣਾ ਚਾਹੋਗੇ?
ਐਗਜੈਂਪਲ ਇਹੀ ਹੈ ਕਿ ਮਤਲਬ ਕਿ ਬੰਦੇ ਨੂੰ ਹਿ ਮਤਲਬ ਕਿ ਹਿੰਮਤ ਨਹੀਂ ਹਾਰਨੀ ਚਾਹੀਦੀ।
ਹੂੰ
ਚਲੋ ਹੁਣ ਆਂਟੀ ਦੇ ਮਤਲਬ ਆਂਟੀ ਦੇ ਸਿਰ 'ਤੇ ਵੀ ਪਈ ਆਂਟੀ ਆਂਟੀ ਨੂੰ ਪਤਾ, ਪਰ ਆਂਟੀ ਨੇ ਆਪਣਾ ਦਿਲ ਨਹੀਂ ਛੱਡਿਆ ਕਿ ਆਪਣੇ ਬੱਚੇ ਚਲੋ ਪਾਲੇ ਆਂਟੀ ਨੇ, ਕਿ ਆਂਟੀ ਮਤਲਬ ਕਿ ਆਪ ਹੱਥੋਂ ਕਮਾਈ ਕਰਕੇ ਆਪਣੇ ਬੱਚੇ ਪਾਲਣ ਦੀ ਆ।
ਹੂੰ ਹੂੰ ਹੂੰ
ਠੀਕ ਹੈ ਜੀ। ਐਸੀ ਮੈਂ ਵੀ ਭੈਣਾਂ ਨੂੰ ਇੱਦਾਂ ਹੀ ਕਹਾਂਗਾ ਕਿ ਮੁਸੀਬਤ ਭਾਵੇਂ ਜਿੰਨੀ ਮਰਜ਼ੀ, ਪਰ ਬੰਦਾ ਆਪਣਾ ਦਿਲ ਨਾ ਹਾਰੇ, ਰੱਬ ਨਾ ਕਿਤੇ ਨਾ ਕਿਤੇ ਉਹਨੂੰ ਰਾਹ ਦੇ ਦੇ ਦਿੰਦਾ ਆ।
ਪਰ ਕੀ ਕਹਿਣਾ ਚਾਹੋਗੇ, ਅਸੀਂ ਦੇਖਦੇ ਹਾਂ ਵੀ ਜ਼ਿਆਦਾਤਰ ਲੋਕ ਅ, ਪੁੱਤਰਾਂ ਦੀ ਲਾਲਚ ਵਿੱਚ ਧੀਆਂ ਨੂੰ ਕੁੱਖਾਂ ਵਿੱਚ ਮਾਰ ਦਿੰਦੇ ਨੇ, ਪਰ ਅੱਜ ਦੇਖ ਰਹੇ ਵੀ ਇਸ ਜਿਹੜੀਆਂ ਭੈਣ ਦੇ ਘਰੇ ਜਿਹੜੀਆਂ ਚਾਰ ਧੀਆਂ ਨੇ ਤੇ ਉਹ ਜਿਹੜੀਆਂ ਸਰਵਣ ਪੁੱਤ ਬਣ ਕੇ ਮੋਢੇ ਨਾਲ ਮੋਢਾ ਲਗਾ ਕੇ ਜਿਹੜਾ ਕੰਮ ਕਰ ਰਹੇ ਨੇ। ਕੀ ਕਹਿਣਾ ਚਾਹੋਗੇ, ਸੁਨੇਹਾ ਕੀ ਦੇਣਾ ਚਾਹੋਗੇ?
ਸੁਨੇਹਾ ਇਹੀ ਹੈ ਕਿ ਮਤਲਬ ਲੋਕ ਜੋ ਵੀ ਚਲੋ ਕਰਦੇ ਆ, ਗਲਤ ਕਰਦੇ ਆ, ਪਰ ਵੱਡੀ ਐਗਜੈਂਪਲ ਇਹੀ ਆ ਕਿ ਚਲੋ ਇਹ ਵੀ ਇੱਕ ਮਾਂ ਜਿਹੜੀ ਚਾਰ ਮਤਲਬ ਕਿ ਆਪਣੇ ਧੀਆਂ ਪਾਲਣ ਦੀ ਆ, ਉਹ ਵੀ ਇੱਕ ਰੇਹੜੀ ਤੋਂ ਹੋ ਕੇ, ਠੀਕ ਆ। ਲੋਕਾਂ ਦੇ ਫਿਰ ਵੀ ਕਾਰੋਬਾਰ ਮਤਲਬ ਕਿ ਹੈਗੇ ਆ, ਉਹ ਤਾਂ ਵੀ ਲੋਕ ਉਹਨਾਂ ਨੂੰ ਆਪਣੇ ਧੀਆਂ ਨੂੰ ਨਹੀਂ ਮਤਲਬ ਕਿ ਮਾਰ ਦਿੰਦੇ ਆ। ਲੋਕਾਂ ਦੇ ਵੱਡੇ ਵੱਡੇ ਕਾਰੋਬਾਰ ਵੀ ਹੈਗੇ, ਇਹ ਮਾਂ ਵੇਖੋ ਛੋਟੀ ਰੇਹੜੀ 'ਤੇ ਜੋ ਕਿ ਤੀਹ ਰੁਪਏ ਦੇ ਕੁਲਚੇ ਵਿੱਚ ਆਪਣੀ ਚਾਰ ਧੀਆਂ ਪਾਲ ਲੈਂਦੀ ਆ। ਮੈਂ ਇਹੀ ਸਲੂਟ ਆ ਕਿ ਮਾਂ ਨੂੰ ਦਿਲੋਂ ਦਿਲੋਂ ਸਲੂਟ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੇ ਇੱਥੇ ਆ ਕੇ ਲੋਕ ਸ਼ਲਾਘਾ ਕਰਦੇ ਨੇ ਵੀ ਇਹ ਜਿਹੜੀ ਇਹ ਭੈਣ ਹੈ ਜਿਹੜੀ ਕਿਸ ਤਰ੍ਹਾਂ ਮਿਹਨਤ ਕਰਕੇ, ਕਿਰਤ ਕਰਕੇ ਜਿਹੜਾ ਕੰਮ ਕਰ ਰਹੀ ਹੈ। ਤੁਸੀਂ ਦੇਖਿਆ ਵੀ ਚਾਰ ਧੀਆਂ ਜਿਹੜੀਆਂ ਇਸ ਰੇਹੜੀ ਤੋਂ ਹੀ ਜਿਹੜੀਆਂ ਇਹਨਾਂ ਨੇ ਕੰਮ ਕਰਕੇ ਜਿਹੜੀਆਂ ਇਹ ਧੀਆਂ ਵਿਆਹੀਆਂ ਵਾ ਅਤੇ ਅੱਜ ਜਿਹੜੀਆਂ ਉਹ ਆਪਣੇ ਘਰਾਂ ਵਿੱਚ ਸੁਖੀ ਨੇ। ਪਰ ਕਿਤੇ ਨਾ ਕਿਤੇ ਸਾਡੇ ਜਿਹੜੀ ਇਹ ਖਬਰ ਹੈ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਸੋਚਦੇ ਨੇ ਵੀ ਧੀਆਂ ਬੋਝ ਨੇ, ਧੀਆਂ ਨੂੰ ਕੁੱਖਾਂ ਵਿੱਚ ਹੀ ਜਿਹੜੇ ਜੰਮਣ ਤੋਂ ਪਹਿਲਾਂ ਜਿਹੜਾ ਉਹ ਮਾਰ ਦਿੰਦੇ ਨੇ ਅਤੇ ਮੁੰਡੇ ਜਿਹੜੀਆਂ ਲਾਲਸਾ ਕਰਦੇ ਨੇ, ਇਹ ਸਾਡੀ ਖਬਰ ਜ਼ਰੂਰ ਦੇਖ ਲੈਣ, ਕਿਉਂਕਿ ਅੱਜ ਜਿਹੜੀਆਂ ਜਿਹੜੀਆਂ ਧੀਆਂ ਨੇ ਮੋਢੇ ਨਾਲ ਮੋਢਾ ਬਣ ਕੇ ਜਿਹੜਾ ਉਹ ਸਰਵਣ ਪੁੱਤ ਬਣ ਕੇ ਜਿਹੜਾ ਉਹ ਇਸ ਮਾਂ ਦਾ ਜਿਹੜਾ ਉਹ ਕੰਮ ਕਰ ਰਹੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ harji tgrewal, Punjabi Lok Channel, Amritsar.